ਰੱਸੀ ਢਿੱਲੀ ਹੋਈ ਕਿ ਨਹੀਂ? ਉਹ ਅਗਰ ਟਰਾਲੀ ਕਿਸੇ ਪਾਸੇ ਵੀ ਉੱਲਰ ਗਈ, ਰਾਹ ਬੰਦ ਹੋ ਗਿਆ, ਮੇਰੇ ਵਰਗਾ ਮੌਲਵੀ ਤਕਰੀਰ ਕਰਨ ਆਇਆ, ਰਾਹ ਬੰਦ, ਉਹ ਪਰਲੇ ਪਾਸੇ ਗਿਆ, ਉਧਰ ਲੁੱਟਿਆ ਜਾਏ, ਕਿਆਮਤ ਨੂੰ ਉਹਨੂੰ ਹਿਸਾਬ ਦੇਣਾ ਪੈਣਾ ਜਿਹਨੇ ਪਹਿਲਾਂ ਗੰਨਾ ਖਿੱਚਿਆ ਸੀ, ਵੀ ਤੇਰੀ ਵਜ੍ਹਾ ਤੋਂ ਟਰਾਲੀ ਡਿੱਗੀ, ਫਿਰ ਰਾਹੀਆਂ ਰਾਹ ਬਦਲੇ, ਫਿਰ ਡਾਕੂਆਂ ਨੇ ਲੁੱਟਿਆ, ਅੱਜ ਮੈਨੂੰ ਹਿਸਾਬ ਦੇ। ਇੱਥੇ ਜਿਹਦਾ ਮਰਜ਼ੀ ਸਾਗ ਤੋਂ, ਆਹ ਸਾਗ ਦੀ ਵਜ੍ਹਾ ਤੋਂ ਤੇ ਬੜੇ ਹੀ ਪਿੰਡ ਕਬਰਾਂ 'ਚ ਨੇ ਫੜੇ ਗਏ ਨੇ ਤੇ ਕਈ ਦੋਜ਼ਖ 'ਚ ਲੱਗੇ ਗਏ ਨੇ ਸਾਗ ਦੀ ਵਜ੍ਹਾ। ਆ ਬੀਬੀਆਂ ਸਾਗ ਪੁੱਛ ਕੇ ਤੋੜਨਾ ਗੁਨਾਹ ਸਮਝਦੀਆਂ। ਹੁਣ ਲੋਕਾਂ ਨੇ ਬਾਰੀ ਸਰੋਂ ਪਾਉਣੀ ਸ਼ੁਰੂ ਕਰਤੀ ਹੈ, ਗੋਭੀ ਵੀ ਤੋਰੀਆ ਪਾਤਾ ਤੇ ਲੋਕਾਂ ਸਾਗ ਹੀ ਲਈ ਜਾਣਾ। ਉਹ ਬੋਲੋ, ਹੁਣ ਕਈ ਗੋਭੀ ਵੀ ਨਹੀਂ ਛੱਡਦੇ, ਗੋਭੀ ਸਰੋਂ ਵੀ ਲੈ ਜਾਂਦੇ। ਅੱਛਾ, ਜੇ ਕਹਿ ਦਈਏ ਨਾ ਕਿਸੇ ਨੂੰ ਕਿ ਸਾਗ ਪੁੱਛ ਕੇ, ਲੈ ਮੈਂ ਦੋ ਚੀਰਨੀਆਂ ਹੀ ਤੋੜੀਆਂ, ਸਵਾ ਨਿਰੀ ਲੜਾਈ ਹੈ, ਨਿਰੀ ਲੜਾਈ।